ਸਵਾਗਤ ਹੈ ਤੁਹਾਡਾ dainiksavera ਟੀਵੀ ਤੇ। ਪਿਛਲੇ 20-25 ਦਿਨਾਂ ਤੋਂ ਪੰਜਾਬ 'ਚ ਵਹਿ ਰਹੇ ਤਿੰਨੋਂ ਦਰਿਆਵਾਂ ਨੇ ਆਫਤ ਮਚਾਈ ਹੋਈ ਹੈ। ਬਹੁਤ ਸਾਰੇ ਇਲਾਕਿਆਂ ਦੇ ਵਿੱਚ ਬਿਆਸ ਦਰਿਆ, ਸਤਲੁਜ ਦਰਿਆ ਔਰ ਰਾਵੀ ਦਰਿਆ ਨੇ ਤਬਾਹੀ ਮਚਾਈ ਹੈ। ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੋਇਆ, ਬਹੁਤ ਸਾਰੇ ਲੋਕ ਬੇਘਰ ਹੋਏ ਨੇ। ਲਗਾਤਾਰ ਤੁਸੀਂ ਇਹ ਤਸਵੀਰਾਂ ਆਪਣੇ ਮੋਬਾਈਲ ਤੇ, ਆਪਣੇ ਟੀਵੀ ਤੇ ਦੇਖ ਰਹੇ ਹੋ। ਥਾਂ ਥਾਂ ਤੇ ਪਾਣੀ ਆਇਆ ਹੋਇਆ, ਬਹੁਤ ਸਾਰੇ ਪਿੰਡ, ਬਹੁਤ ਸਾਰੇ ਜ਼ਿਲ੍ਹੇ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਨੇ। ਪਰ ਹੁਣ ਆਪਾਂ ਤੁਹਾਨੂੰ ਐਕਚੁਅਲ ਸਥਿਤੀ ਇਸ ਵੇਲੇ ਪੰਜਾਬ 'ਚ ਕੀ ਬਣੀ ਹੋਈ ਹੈ, ਹੜ੍ਹਾਂ ਤੋਂ ਪਹਿਲਾਂ ਕੀ ਸਥਿਤੀ ਸੀਗੀ, ਸੈਟੇਲਾਈਟ ਤਸਵੀਰਾਂ ਤੋਂ ਅਸੀਂ ਇੱਕ ਖਾਸ ਰਿਪੋਰਟ ਤੁਹਾਡੇ ਲਈ ਤਿਆਰ ਕੀਤੀ ਹੈ, ਜਿਹਦੇ ਵਿੱਚ ਆਪਾਂ ਸਮਝਾਂਗੇ ਕਿ ਕਿੰਨੀ ਜ਼ਿਆਦਾ ਮਾਰ ਇਸ ਵੇਲੇ ਪਾਣੀ ਦੀ ਪੰਜਾਬ ਦੇ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ, ਜਿਹਦੇ ਕਰਕੇ ਲਗਾਤਾਰ ਸਾਡੇ ਸਾਹਮਣੇ ਕਿਸੇ ਦੀ ਰੋਂਦਿਆਂ ਦੀ ਤਸਵੀਰ ਸਾਹਮਣੇ ਆ ਰਹੀ ਹੈ, ਕਿਸੇ ਦੇ ਰੈਸਕਿਊ ਕਰਦਿਆਂ ਦੀ ਤਸਵੀਰ ਸਾਹਮਣੇ ਆ ਰਹੀ ਹੈ ਔਰ ਹਾਹਾਕਾਰ ਮਚੀ ਹੋਈ ਹੈ। ਸਭ ਤੋਂ ਪਹਿਲਾਂ ਇਹ ਤੁਸੀਂ ਤਸਵੀਰ ਦੇਖੋ, ਇਹ ਸੁਲਤਾਨਪੁਰ ਲੋਧੀ ਦੇ ਆਸ-ਪਾਸ ਦਾ ਜਿਹੜਾ ਇਲਾਕਾ, ਬਹੁਪੁਰ ਪਿੰਡ, ਬਹੁਪੁਰ ਸਣੇ 16 ਪਿੰਡ ਜਿਹੜੇ ਨੇ ਸਭ ਤੋਂ ਪਹਿਲਾਂ ਹੜ੍ਹਾਂ ਦੀ ਮਾਰ ਹੇਠ ਆਉਂਦੇ ਨੇ, ਜਿੱਥੇ ਆਰਜੀ ਬੰਨ ਟੁੱਟ ਗਿਆ। ਤਾਂ 8 ਅਗਸਤ ਨੂੰ ਤੁਸੀਂ ਇਹ ਤਸਵੀਰ ਦੇਖੋ, ਇਹ ਬਿਆਸ ਦਰਿਆ ਲੰਘ ਰਿਹਾ ਇੱਥੋਂ ਦੀ। ਇਹ ਜਿਹੜਾ ਚਿੱਟਾ ਜਿਹਾ ਤੁਹਾਨੂੰ ਥੋੜਾ ਜਿਹਾ ਡਿਸਟਰਬ ਕਰ ਰਿਹਾ ਹੋਵੇਗਾ, ਇਹ ਬੱਦਲ ਨੇ। ਉਸ ਦਿਨ ਦੀ ਆਪਾਂ ਸੈਟਲਾਈਟ ਤਸਵੀਰ ਲਈ ਹੈ। 8 ਅਗਸਤ ਨੂੰ ਇਹ ਬਿਆਸ ਦਰਿਆ ਦਾ ਤੁਸੀਂ ਆਕਾਰ ਦੇਖੋ, ਸਾਈਜ਼ ਦੇਖੋ, ਜਿੰਨਾ ਦਰਿਆ ਦਾ ਸਾਈਜ਼ ਹੁੰਦਾ ਉਹੀ ਸੈਟਲਾਈਟ ਦੇ ਵਿੱਚ ਨਜ਼ਰ ਆ ਰਿਹਾ 8 ਅਗਸਤ ਨੂੰ। ਤਾਂ ਫਿਰ ਕੁਝ ਦਿਨਾਂ ਬਾਅਦ ਜਦੋਂ ਹੜ੍ਹ ਆ ਗਏ, ਆਰਜੀ ਬੰਨ ਟੁੱਟ ਗਿਆ, ਪੌਂਗ ਡੈਮ ਤੋਂ ਪਾਣੀ ਛੱਡਿਆ ਗਿਆ, ਤਾਂ 16 ਅਗਸਤ ਦੀ ਇੱਕ ਤਸਵੀਰ ਆਪਾਂ ਕੈਪਚਰ ਕੀਤੀ ਹੈ। ਇਹ ਹਿੱਸਾ ਜਿਹੜਾ ਹੈ ਇਹ ਬੱਦਲ ਨੇ, ਇਹਨਾਂ ਕਰਕੇ ਤੁਹਾਨੂੰ ਥੋੜਾ ਜਿਹਾ ਜਿਹੜੀ, ਕਿਉਂਕਿ ਸੈਟਲਾਈਟ ਤੋਂ ਤਸਵੀਰ ਲਈ ਆਪਾਂ, ਪਰ ਤੁਸੀਂ ਦੇਖੋਗੇ ਕਿ ਜਿਹਦੇ ਵਿੱਚ ਪਾਣੀ ਦੀ ਇੱਕ ਲਕੀਰ ਇਦਾਂ ਨਜ਼ਰ ਆ ਰਹੀ ਹੈ ਸਿਰਫ, ਉਹ ਹੁਣ ਪਾਣੀ ਦਾ ਫੈਲਾਅ ਇਸ ਤਰ੍ਹਾਂ ਹੋ ਗਿਆ ਹੈ। ਦੇਖੋ, ਇਹ ਸਾਰਾ ਪਾਣੀ ਫੈਲ ਗਿਆ ਇਹਨਾਂ ਇਲਾਕੇ ਦੇ ਵਿੱਚ। ਤਸਵੀਰ 'ਚ ਤਾਂ ਇਹ ਇਲਾਕਾ ਛੋਟਾ ਲੱਗਦਾ ਕਿਉਂਕਿ ਬਹੁਤ ਦੂਰੋਂ ਇਹ ਫੋਟੋ ਲਈ ਗਈ ਹੈ, ਪਰ ਜਦੋਂ ਇਸ ਇਲਾਕੇ ਦੇ ਵਿੱਚ ਜਾਓ ਤਾਂ ਕਿੰਨੇ ਕਿਲੋਮੀਟਰ ਤੱਕ ਪਾਣੀ ਫੈਲਿਆ ਹੋਇਆ। ਔਰ ਤੁਸੀਂ ਦੇਖੋ ਕਿ ਦਰਿਆ ਦਾ ਆਕਾਰ ਆਪਣੇ ਆਪ ਦੇ ਵਿੱਚ, ਇਸ ਤਸਵੀਰ ਤੇ ਤੁਸੀਂ ਝਾਤ ਮਾਰੋਗੇ ਤਾਂ ਦਰਿਆ ਦਾ ਆਕਾਰ ਤੁਹਾਨੂੰ ਆਪੇ ਪਤਾ ਹੁੰਦਾ ਕਿ ਵੀ ਦਰਿਆ, ਵੈਸੇ ਹੀ ਦਰਿਆ ਦਾ ਇਲਾਕਾ ਕਿੰਨਾ ਵੱਡਾ ਹੁੰਦਾ ਜਦੋਂ ਆਪਾਂ ਆਪਣੀ ਅੱਖੀ ਦੇਖਦੇ ਹਾਂ। ਇਸ ਤਸਵੀਰ ਦੇ ਵਿੱਚ ਤੁਸੀਂ ਉਸੇ ਦਰਿਆ ਦਾ ਜੋ ਐਕਚੁਅਲ ਪੋਜੀਸ਼ਨ ਹੁੰਦੀ ਹੈ ਆਮ ਦਿਨਾਂ ਦੇ ਵਿੱਚ ਉਹ ਹੈ। ਜਦੋਂ ਬੰਨ ਟੁੱਟ ਗਿਆ, ਜਦੋਂ ਪਾਣੀ ਆ ਗਿਆ ਆਸ-ਪਾਸ ਦੇ ਇਲਾਕਿਆਂ ਦੇ ਵਿੱਚ, ਦੇਖੋ ਜਿਹੜਾ ਪਾਣੀ ਇੱਥੇ ਵਹਿ ਰਿਹਾ ਸੀਗਾ ਇਹਨਾਂ ਇਲਾਕਿਆਂ ਦੇ ਵਿੱਚ, ਉਹ ਪਾਣੀ ਇੱਥੇ ਤੱਕ ਫੈਲ ਗਿਆ, ਇਹਨਾਂ ਹਿੱਸਿਆਂ ਦੇ ਵਿੱਚ ਫੈਲ ਗਿਆ। ਫਿਰ ਉਸ ਤੋਂ ਅਗਲੀ ਤਸਵੀਰ ਉਸੇ ਇਲਾਕੇ ਦੀ 29 ਅਗਸਤ ਦੀ ਹੈ। 29 ਅਗਸਤ ਨੂੰ ਤੁਸੀਂ ਦੇਖੋ, ਇਹ ਸਾਰਾ ਪਾਣੀ ਆਇਆ ਹੋਇਆ ਇੱਥੇ ਉੱਪਰ, ਇਹ ਸਾਰਾ ਬਿਆਸ ਦਰਿਆ ਦਾ ਪਾਣੀ ਹੈ, ਥੱਲੇ ਤੱਕ ਮਾਰ ਕਰ ਰਿਹਾ ਇੱਥੇ ਤੱਕ। ਇਹ ਦੇਖੋ ਤੁਸੀਂ, ਇੰਨੀ ਜ਼ਿਆਦਾ ਮਾਰ ਮਾਰੀ ਹੈ। ਤਸਵੀਰ ਦੇ ਵਿੱਚ ਇਹ ਚੀਜ਼ ਛੋਟੀ ਲੱਗ ਰਹੀ ਹੋਵੇਗੀ, ਪਰ ਪਿਛਲੇ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਤਬਾਹੀ ਮਚਾਈ ਹੋਈ ਹੈ ਇਸ ਪਾਣੀ ਨੇ, ਜਦੋਂ ਇਹ ਪਾਣੀ ਇੰਨਾ ਜ਼ਿਆਦਾ ਫੈਲ ਗਿਆ। ਔਰ ਇਹ ਪਾਣੀ ਜਿੱਦਾਂ ਇਸ ਤਰ੍ਹਾਂ ਫੈਲਿਆ ਤੇ 5-5 ਕਿਲੋਮੀਟਰ ਤੱਕ ਇਸ ਤਰ੍ਹਾਂ ਵਿਡਥ ਦੇ ਵਿੱਚ ਫੈਲਿਆ ਔਰ 10-10 ਕਿਲੋਮੀਟਰ ਇਦਾਂ ਨਜ਼ਰ ਆ ਰਿਹਾ ਸਾਨੂੰ ਜਦੋਂ ਆਪਾਂ ਸੈਟਲਾਈਟ ਇਮੇਜਸ ਦੀ ਸਾਈਜ਼ ਦੀ ਮੈਜਰਮੈਂਟ ਕੀਤੀ। ਤਾਂ ਇਹ ਬਿਆਸ ਦਰਿਆ, ਇਹ ਤੁਸੀਂ ਦੇਖ ਰਹੇ ਹੋ ਆਪਣੀ ਤਸਵੀਰ ਤੇ। ਸੈਟਲਾਈਟ ਦੇ ਤਸਵੀਰਾਂ ਵਾਲੀ ਜਿਹੜੀ ਰਿਪੋਰਟ ਆ, ਉਹ ਤੁਹਾਡੇ ਤੱਕ ਪਹਿਲੀ ਵਾਰ ਪਹੁੰਚਾ ਰਹੇ ਹਾਂ। ਕਿਵੇਂ ਦੇਖੋ ਹਾਹਾਕਾਰ ਮਚਾਈ ਹੈ ਬਿਆਸ ਦਰਿਆ ਨੇ ਸੁਲਤਾਨਪੁਰ ਲੋਧੀ ਇਲਾਕੇ ਦੇ ਵਿੱਚ, ਜਿੱਥੇ ਸਭ ਤੋਂ ਵੱਧ ਲੋਕ ਪਹਿਲਾਂ ਤੰਗ ਹੋਏ। ਇਹ ਇਲਾਕੇ ਤੱਕ ਸਾਰਾ ਪਾਣੀ ਪਾਣੀ ਫੈਲਿਆ ਹੋਇਆ। ਅਸਲ 'ਚ ਦਰਿਆ ਇੰਨਾ ਹੀ ਹੈ ਸਿਰਫ, ਔਰ ਹੁਣ ਦਰਿਆ ਇਸ ਤਰ੍ਹਾਂ ਨਜ਼ਰ ਆ ਰਿਹਾ। ਇਸੇ ਤਰ੍ਹਾਂ ਅਗਲੀ ਤਸਵੀਰ ਆਪਾਂ ਤੁਹਾਨੂੰ ਹਰੀਕੇ ਹੈੱਡ ਦੀ ਦਿਖਾਉਂਦੇ ਹਾਂ, ਕਿਉਂਕਿ ਹਰੀਕੇ ਹੈੱਡ ਦੇ ਵਿੱਚ ਬਿਆਸ ਦਰਿਆ ਦਾ ਪਤਨ ਸਤਲੁਜ ਦਰਿਆ 'ਚ ਹੋ ਜਾਂਦਾ ਹੈ, ਬਿਆਸ ਦਰਿਆ ਖਤਮ ਹੋ ਜਾਂਦਾ ਹੈ ਔਰ ਉਸ ਤੋਂ ਬਾਅਦ ਸਤਲੁਜ ਦਰਿਆ ਅੱਗੇ ਵੱਲ ਨੂੰ ਵੱਧਦਾ ਹੈ। ਤਾਂ ਇਹ ਤੁਸੀਂ ਹਰੀਕੇ ਹੈੱਡ ਦੀਆਂ ਤਸਵੀਰਾਂ ਦੇਖ ਰਹੇ ਹੋ 21 ਅਗਸਤ ਤੇ 8 ਅਗਸਤ ਨੂੰ। ਸਭ ਤੋਂ ਪਹਿਲਾਂ 8 ਅਗਸਤ ਵਾਲੀ ਤਸਵੀਰ ਤੁਸੀਂ ਦੇਖੋ। ਇਹ ਇਲਾਕਾ ਸਾਰਾ ਹਰਾ ਹੈ, ਹਰਾ ਹਰਾ, ਇੱਥੇ ਪਾਣੀ ਨਜ਼ਰ ਨਹੀਂ ਆ ਰਿਹਾ। ਇਹ ਦੇਖੋ, ਇਹ ਸਤਲੁਜ ਦਰਿਆ ਆ ਰਿਹਾ, ਇਹ ਬਿਆਸ ਦਰਿਆ ਆ ਰਿਹਾ। ਅੱਗੇ ਸਤਲੁਜ ਦਰਿਆ ਫਿਰ ਹਰੀਕੇ ਤੋਂ ਨਿਕਲ ਰਿਹਾ ਜਦੋਂ ਬਿਆਸ ਦਾ ਪਤਨ ਹੋ ਗਿਆ। ਇਹਦੇ ਵਿੱਚ ਇਹ ਦੋ ਨਹਿਰਾਂ ਨਿਕਲ ਰਹੀਆਂ ਨੇ, ਫਿਰੋਜ਼ਪੁਰ ਫੀਡਰ ਤੇ ਰਾਜਸਥਾਨ ਫੀਡਰ। ਇਹ 8 ਅਗਸਤ ਨੂੰ ਜਦੋਂ ਹੜ੍ਹ ਨਹੀਂ ਆਏ ਸੀਗੇ ਬਿਆਸ ਦਰਿਆ ਦੇ ਵਿੱਚ, ਇਹ ਉਦੋਂ ਦੀ ਤਸਵੀਰ ਆ। ਔਰ ਜਦੋਂ ਉੱਪਰ ਤੁਸੀਂ ਹੁਣ ਦੇਖ ਰਹੇ ਹੋ 8 ਅਗਸਤ ਨੂੰ, 8 ਅਗਸਤ ਤੋਂ ਬਾਅਦ ਜਦੋਂ ਪਾਣੀ ਪਾਣੀ ਹੋ ਗਿਆ, ਤਾਂ 21 ਅਗਸਤ ਦੀ ਸੈਟਲਾਈਟ ਤਸਵੀਰ ਤੁਸੀਂ ਦੇਖੋਗੇ ਕਿ ਇਹ ਸਾਰਾ ਪਾਣੀ ਬਿਆਸ ਦਰਿਆ ਦਾ ਇੱਥੇ ਖਾਲੀ ਨਜ਼ਰ ਆ ਰਿਹਾ ਹੋਵੇਗਾ। ਇੱਥੇ ਤੁਹਾਨੂੰ ਸਾਰਾ ਪਾਣੀ ਪਾਣੀ ਨਜ਼ਰ ਆ ਰਿਹਾ, ਇਹਦੇ ਤੋਂ ਉੱਪਰ ਵੀ ਪਾਣੀ ਪਾਣੀ ਹੈ ਸਾਰਾ। ਉਹ ਤਸਵੀਰ ਮੈਂ ਤੁਹਾਨੂੰ ਪਹਿਲਾਂ ਹੀ ਸਾਂਝੀ ਕਰ ਦਿੱਤੀ ਜਿਹੜੀ ਸੁਲਤਾਨਪੁਰ ਲੋਧੀ ਇਲਾਕੇ ਦੀ ਹੈ। ਉਸ ਤੋਂ ਬਾਅਦ ਪਾਣੀ ਇੱਥੇ ਪਹੁੰਚਦਾ। ਦੇਖੋ, ਇਹ ਸਾਰਾ ਪਾਣੀ ਪਾਣੀ। ਫਿਰ ਇਸੇ ਤਰ੍ਹਾਂ ਇਹ ਜਦੋਂ ਬਿਆਸ ਸਤਲੁਜ ਤੇ ਮਿਲ ਰਿਹਾ ਹੈ, ਤਾਂ ਸਤਲੁਜ ਦੀ ਪਹਿਲੇ ਤਾਂ ਇੱਥੇ ਇੱਕ ਛੋਟੀ ਜਿਹੀ ਲਕੀਰ ਨਜ਼ਰ ਆ ਰਹੀ ਹੈ, ਪਰ ਇੱਥੇ ਉਹ ਪਾਣੀ ਜੁੜ ਗਿਆ। ਔਰ ਅੱਗੇ ਜਦੋਂ ਪਾਣੀ ਹੈੱਡ ਤੋਂ ਅੱਗੇ ਜਾ ਰਿਹਾ ਤਾਂ ਪਾਣੀ ਇੰਨਾ ਜ਼ਿਆਦਾ ਨਹੀਂ ਹੈ, ਅੱਗੇ ਵੱਲ ਨੂੰ ਅੱਗੇ ਵੱਧਦਾ ਹੋਇਆ ਇਹ ਪਾਣੀ ਸਤਲੁਜ ਦਰਿਆ ਦਾ ਵੀ, ਜਿਹੜਾ ਫਿਰੋਜ਼ਪੁਰ ਫਾਜ਼ਿਲਕਾ ਦੇ ਪਿੰਡਾਂ ਦੇ ਵਿੱਚ ਹੜ੍ਹ ਆਏ ਨੇ। ਬਹਾਅ ਦੇਖੋ, ਪਹਿਲੇ ਇੱਥੇ ਇੱਕ ਲਕੀਰ ਜਿਹੀ ਨਜ਼ਰ ਆ ਰਹੀ ਹੈ ਦਰਿਆ ਦੀ, ਹੁਣ ਹੌਲੀ ਹੌਲੀ ਨਾਲ ਨਾਲ ਫੈਲਦਾ ਜਾ ਰਿਹਾ ਪਾਣੀ। ਇਹ ਰੀਅਲ ਟਾਈਮ ਪਿਕਚਰਸ ਨੇ, ਸੈਟੇਲਾਈਟ ਤੋਂ ਲਈਆਂ ਗਈਆਂ। ਅਸਮਾਨ ਤੋਂ ਜੋ ਨਜ਼ਰ ਆ ਰਿਹਾ ਇਸ ਵੇਲੇ ਪੰਜਾਬ, ਉਹ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਇਹਦੇ ਨਾਲ ਹੀ ਇਹ ਤਸਵੀਰ ਰਾਵੀ ਦਰਿਆ ਦੀ। ਰਾਵੀ ਦਰਿਆ ਦੇ ਵਿੱਚ 21 ਅਗਸਤ ਤੱਕ ਕੋਈ ਮਾਰ ਨਹੀਂ ਸੀਗੀ। 21 ਅਗਸਤ ਤੱਕ ਰਾਵੀ ਦਰਿਆ ਆਪਣੇ ਬਹਾਅ ਦੇ ਵਿੱਚ ਹੀ ਨਜ਼ਰ ਆ ਰਿਹਾ, ਜੋ ਉਹਦਾ ਐਕਚੁਅਲ ਇਲਾਕਾ ਹੈ ਉਸੇ ਉਸੇ ਦੇ ਵਿੱਚ ਨਜ਼ਰ ਆਂਦਾ 21 ਅਗਸਤ ਨੂੰ। ਪਰ 29 ਅਗਸਤ ਦੀ ਜਿਹੜੀ ਹੁਣ ਆਪਾਂ ਲੇਟੈਸਟ ਪਿਕਚਰ ਲਈ ਹੈ ਡੇਰਾ ਬਾਬਾ ਨਾਨਕ ਹਲਕੇ ਦੀ, ਡੇਰਾ ਬਾਬਾ ਨਾਨਕ ਦੇ ਵਿੱਚ ਤੁਸੀਂ ਦੇਖੋ ਕਿ ਇਹ ਪਾਣੀ ਇੱਥੇ ਤੱਕ ਫੈਲ ਗਿਆ। ਉੱਦਾਂ ਤੇ ਬਹੁਤ ਛੋਟਾ ਲੱਗ ਰਿਹਾ, ਪਰ ਕਿੰਨਾ ਨੁਕਸਾਨ ਕੀਤਾ ਹੋਊਗਾ ਇਸ ਇਲਾਕੇ ਦਾ, ਇਹ ਤੁਹਾਨੂੰ ਪਤਾ ਲੱਗ ਹੀ ਰਿਹਾ। ਹਰੀਕੇ ਹੈਡਵਰਕਸ ਦੀ ਤਸਵੀਰ ਤੁਹਾਨੂੰ ਆਪਾਂ ਫਿਰ ਦੁਬਾਰਾ ਦਿਖਾ ਰਹੇ ਹਾਂ। ਪਹਿਲਾਂ 8 ਅਗਸਤ ਨੂੰ ਖਾਲੀ ਖਾਲੀ ਨਜ਼ਰ ਆਂਦਾ ਔਰ ਉਸ ਤੋਂ ਬਾਅਦ ਇਹ ਤਸਵੀਰ ਤੁਸੀਂ ਦੇਖੋ, ਕਿੰਨਾ ਜ਼ਿਆਦਾ 21 ਅਗਸਤ ਨੂੰ ਸਤਲੁਜ ਦਾ ਪਾਣੀ ਇੱਥੇ ਨਜ਼ਰ ਆ ਰਿਹਾ ਹੈ। ਬਿਆਸ ਹੈ, ਇਹ ਸਤਲੁਜ ਦਾ ਬਹਾਅ ਕਿੰਨਾ ਜ਼ਿਆਦਾ ਹੋ ਗਿਆ ਇੱਥੇ, ਇਹ ਤੁਸੀਂ ਦੇਖ ਰਹੇ ਹੋ। ਇਹ ਬਿਆਸ ਦਰਿਆ ਨੇ ਜੋ ਮਾਰ ਮਾਰੀ, ਫਿਰ ਅੱਗੇ ਬਿਆਸ ਦਾ ਪਤਨ ਹੋਣ ਤੋਂ ਬਾਅਦ ਸਤਲੁਜ ਅੱਗੇ ਫਿਰੋਜ਼ਪੁਰ ਵਾਲੇ ਇਲਾਕਿਆਂ ਦੇ। ਇਹ ਦੇਖੋ, ਇੱਥੇ 8 ਅਗਸਤ ਤੱਕ ਕੋਈ ਪਾਣੀ ਨਜ਼ਰ ਨਹੀਂ ਆ ਰਿਹਾ ਇਸ ਇਲਾਕੇ ਦੇ ਵਿੱਚ। ਇਹ ਸਤਲੁਜ ਦਰਿਆ ਦਾ, ਇਹ ਫਿਰੋਜ਼ਪੁਰ ਫਾਜ਼ਿਲਕਾ ਦੇ ਇਲਾਕਾ ਹੈ। ਇੱਥੇ ਪਹਿਲਾਂ ਪਾਣੀ ਨਜ਼ਰ ਨਹੀਂ ਆਉਂਦਾ ਸੀਗਾ, ਪਰ ਹੁਣ 21 ਅਗਸਤ ਨੂੰ ਸਾਰਾ ਪੰਜਾਬ ਜਿਹੜਾ ਹੈ, ਇਸ ਪੰਜਾਬ ਦਾ ਇਹ ਇਲਾਕਾ ਜਿਹੜਾ ਹੈ, ਪਾਣੀ ਪਾਣੀ ਨਜ਼ਰ ਆ ਰਿਹਾ। ਇਹ ਤਸਵੀਰ ਤੁਹਾਨੂੰ ਪਹਿਲਾਂ ਹੀ ਦਿਖਾਤੀ। ਰਾਵੀ ਦੀ ਵੀ ਤੁਹਾਨੂੰ ਤਸਵੀਰ ਇੱਕ ਵਾਰ ਫਿਰ ਦੁਬਾਰਾ ਦੁਬਾਰਾ ਦਿਖਾ ਰਿਹਾ ਮੈਂ, ਜਿਹਨੇ ਸਭ ਤੋਂ ਵੱਧ ਮਾਰ ਕੀਤੀ ਹੈ, ਕਿਉਂਕਿ ਰਾਵੀ ਦੇ ਨਾਲ ਲੱਗਦੇ ਇਲਾਕੇ ਜਿਹੜੇ ਨੇ, ਭਾਵੇਂ ਉਹ ਗੁਰਦਾਸਪੁਰ ਹੈ, ਪਠਾਨਕੋਟ ਹੈ, ਦੀਨਾਨਗਰ, ਇਹ ਇਲਾਕੇ ਥੋੜ੍ਹੇ ਜਿਹੇ ਭੀੜੇ ਨੇ। ਇੱਥੇ ਲੋਕਾਂ ਦੇ ਪਿੰਡ ਛੋਟੇ ਛੋਟੇ ਪਿੰਡ ਨੇ, ਰੈਜ਼ੀਡੈਂਸ ਜ਼ਿਆਦਾ ਨੇ ਲੋਕਾਂ ਦੇ, ਦੁਕਾਨਾਂ ਜ਼ਿਆਦਾ ਨੇ, ਤੇ ਉੱਥੇ ਜ਼ਿਆਦਾ ਨੁਕਸਾਨ ਹੋਇਆ ਕਿਉਂਕਿ ਪਾਣੀ ਜ਼ਿਆਦਾ ਸਪੀਡ ਦੇ ਨਾਲ ਆਇਆ। ਬਿਆਸ ਦਰਿਆ ਵੱਲ ਫਸਲਾਂ ਦਾ ਖਰਾਬਾ ਜ਼ਿਆਦਾ ਹੋਇਆ, ਸਤਲੁਜ ਵੱਲ ਵੀ ਇਸੇ ਤਰ੍ਹਾਂ। ਪਰ ਇਹ ਤੁਸੀਂ ਦੇਖੋਗੇ, ਇਹ ਰਾਵੀ ਸੀਗਾ ਜੀ, ਆਪਾਂ ਇਹਨੂੰ ਇਹ ਰਾਵੀ ਦਰਿਆ ਪੂਰਾ ਜੋ ਹੁਣ ਫੈਲ ਗਿਆ ਹੋਇਆ, ਜਿਹਦਾ ਪਾਣੀ ਦੀ ਮਾਰ ਇੱਥੇ ਤੱਕ ਹੈ। 29 ਅਗਸਤ ਦੀ ਇਹ ਤਸਵੀਰ ਹੈ ਔਰ ਇਹ 21 ਅਗਸਤ ਨੂੰ ਆਪਣੇ ਜੋ ਉਹਦਾ ਐਕਚੁਅਲ ਰਾਹ ਬਣਿਆ ਹੋਇਆ ਉੱਥੇ ਤੋਂ ਹੀ ਲੰਘ ਰਿਹਾ ਸੀਗਾ, ਹੁਣ ਉਹਨੇ ਰਾਹ ਆਪਣਾ ਇੰਨਾ ਫੈਲਾ ਰਿਹਾ। ਤਾਂ ਇਹ ਤਸਵੀਰ ਇਸ ਵੇਲੇ ਅਸਮਾਨ ਦੇ ਵਿੱਚੋਂ ਪੰਜਾਬ ਦੀ ਨਜ਼ਰ ਆ ਰਹੀ ਹੈ, ਜਿੱਥੇ ਦਰਿਆ ਆਮ ਤੌਰ ਤੇ ਤਾਂ ਛੋਟੇ-ਛੋਟੇ ਨਜ਼ਰ ਆਉਂਦੇ ਨੇ, ਪਰ ਅੱਜ ਇਹ ਦਰਿਆ 6-6 7-7 ਕਿਲੋਮੀਟਰ ਇਸ ਤਰ੍ਹਾਂ ਫੈਲੇ ਹੋਏ ਨੇ ਵਿਡਥ ਦੇ ਵਿੱਚ, 17-17 18 ਕਿਲੋਮੀਟਰ ਤੱਕ ਉਹਨਾਂ ਦਾ ਜਿਹੜਾ ਬਹਾਵ ਫੈਲਿਆ ਹੋਇਆ ਬਹਾਵ, ਉੱਦਾਂ ਤੇ ਕਿੰਨੀ ਕਿਲੋਮੀਟਰ ਜਾ ਰਹੇ ਨੇ, ਜਿਹੜੇ ਫੈਲਿਆ ਹੋਇਆ ਬਹਾਵ ਜਿੱਥੇ ਉਹਨਾਂ ਨੇ ਜ਼ਿਆਦਾ ਪਾਣੀ ਦੀ ਮਾਰ ਕੀਤੀ ਹੈ, 17-17 18 ਕਿਲੋਮੀਟਰ ਤੱਕ ਅੱਗੇ ਮਾਰ ਕਰ ਰਹੇ ਨੇ। ਇਹ ਇਸ ਵੇਲੇ ਸਥਿਤੀ ਪੰਜਾਬ ਦੀ ਬਣੀ ਹੋਈ ਹੈ ਔਰ ਆਸ ਕਰਦੇ ਹਾਂ ਕਿ ਅਗਲੇ ਕੁਝ ਦਿਨਾਂ ਦੇ ਵਿੱਚ ਹੁਣ ਪੰਜਾਬ ਦੇ ਲੋਕਾਂ ਨੂੰ ਰਾਹਤ ਜ਼ਰੂਰ ਮਿਲੇ। ਦੇਖਦੇ ਰਹੋ DainikSavera ਟੀਵੀ।